ਹੁਣ ਤੱਕ 38 ਲੋਕਾਂ ਦੀ ਮੌਤ ਹੋਣ ਦਾ ਖਦਸ਼ਾ ਜਤਾਇਆ ਜਾ ਚੁੱਕਿਆ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਹੁਤ ਹੀ ਖੌਫਨਾਕ ਮੰਜ਼ਰ ਹੈਗਾ ਮੌਕੇ ਦਾ, ਜਿੱਥੇ ਬੱਦਲ ਫਟਿਆ। ਭਾਰੀ ਮੀਂਹ ਦੇ ਕਾਰਨ ਇਹ ਬੱਦਲ ਫਟੇ ਨੇ। ਜੰਮੂ ਕਸ਼ਮੀਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਕਿਸ਼ਤਵਾੜ ਤੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਬੱਦਲ ਫਟਣ ਦੇ ਨਾਲ ਭਾਰੀ ਤਬਾਹੀ ਜਿਹੜੀ ਹੈ ਉਹ ਮਚੀ ਹੈ। ਲੋਕਾਂ ਦੇ ਘਰ ਮਲਬਾ ਬਣ ਚੁੱਕੇ ਨੇ, ਢਹਿ ਢੇਰੀ ਹੋ ਚੁੱਕੇ ਨੇ। ਦੁਕਾਨਾਂ ਜਿਹੜੀਆਂ ਸੀਗੀਆਂ, ਘਰ ਜਿਹੜੇ ਲੋਕਾਂ ਨੇ ਬਣਾਏ ਹੋਏ ਸੀ, ਸਾਰਾ ਕੁਝ ਤਬਾਹ ਹੋ ਚੁੱਕਿਆ ਹੈ। ਗੱਡੀਆਂ ਦੀ ਗੱਲ ਕਰਦੇ ਹਾਂ ਤਾਂ ਗੱਡੀਆਂ ਦੇ ਉੱਪਰ ਮਲਬਾ ਡਿੱਗਾ, ਲੈਂਡ ਸਲਾਈਡਿੰਗ ਹੋਈ ਹੈ, ਵੱਡੇ ਵੱਡੇ ਪੱਥਰ ਡਿੱਗੇ ਨੇ, ਸਾਰਾ ਕੁਝ ਤਬਾਹ ਹੋ ਚੁੱਕਿਆ ਹੈ। ਇੰਨੀ ਵਸੋਂ ਸੀ ਇਹਨਾਂ ਏਰੀਆ ਦੇ ਵਿੱਚ ਔਰ ਜਿਸ ਤੋਂ ਬਾਅਦ ਪਾਣੀ ਦਾ ਵਹਾਅ ਤੇਜ਼ ਹੋਇਆ, ਸਾਰਾ ਕੁਝ ਨਾਲ ਰੋੜ ਕੇ ਲੈ ਗਿਆ। ਇੰਜ ਲੱਗਦਾ ਹੈ ਕਿ ਜਿਵੇਂ ਇੱਥੇ ਕਦੀ ਘਰ ਵਸੇ ਹੀ ਨਾ ਹੋਣ, ਕਦੀ ਲੋਕ ਰਹਿਣ ਹੀ ਨਾ ਹੋਣ, ਇਸ ਤਰੀਕੇ ਦੀ ਹੁਣ ਤਸਵੀਰ ਉੱਥੇ ਬਣ ਚੁੱਕੀ ਹੈ। 38 ਲੋਕਾਂ ਦੀ ਮੌਤ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ, ਜਦਕਿ ਇਹ ਪਹਿਲਾਂ ਗਿਣਤੀ ਘੱਟ ਸੀ, 12 ਤੋਂ 15 ਦੇ ਕਰੀਬ ਸੀ, ਹੁਣ ਵੱਧ ਕੇ 38 ਦੇ ਕਰੀਬ ਹੋ ਚੁੱਕੀ ਹੈ। ਔਰ ਨਾਲ ਹੀ ਤੁਹਾਨੂੰ ਦੱਸ ਦਈਏ 120 ਤੋਂ ਵੱਧ ਲੋਕ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ, ਜਦਕਿ 60 ਦੇ ਕਰੀਬ ਲੋਕ ਲਾਪਤਾ ਨੇ, ਜਿਨ੍ਹਾਂ ਦੀ ਅਜੇ ਵੀ ਭਾਲ ਕੀਤੀ ਜਾ ਰਹੀ ਹੈ ਔਰ ਐਨਡੀਆਰਐਫ ਦੀਆਂ ਟੀਮਾਂ ਲੱਗੀਆਂ ਹੋਈਆਂ ਨੇ। ਇੱਥੇ ਹੀ ਤੁਹਾਨੂੰ ਦੱਸ ਦਈਏ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਹੁਣਾਂ ਦੇ ਵੱਲੋਂ ਵੀ ਟਵੀਟ ਕਰਕੇ ਇਹ ਭਰੋਸਾ ਜਤਾਇਆ ਗਿਆ ਹੈ ਕਿ ਜੋ ਬਣਦੀ ਮਦਦ ਹੈ ਪਰਿਵਾਰਾਂ ਨੂੰ ਦਿੱਤੀ ਜਾਏਗੀ ਔਰ ਪ੍ਰਸ਼ਾਸਨ ਲੱਗਾ ਹੋਇਆ ਹੈ, ਜਲਦੀ ਤੋਂ ਜਲਦੀ ਇਸ ਚੀਜ਼ ਦਾ ਹੱਲ ਕੀਤਾ ਜਾਏਗਾ। ਭਾਲ ਜਾਰੀ ਹੈ, ਐਨਡੀਆਰਐਫ ਦੀਆਂ ਟੀਮਾਂ ਤੇ ਸਥਾਨਕ ਪ੍ਰਸ਼ਾਸਨ ਲੱਗਿਆ ਹੋਇਆ ਹੈ। ਪਰ ਤਸਵੀਰਾਂ ਬਹੁਤ ਖਤਰਨਾਕ ਨੇ, ਬੱਦਲ ਫਟੇ ਨੇ ਕਿਸ਼ਤਵਾੜ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਭਿਆਨਕ ਤਬਾਹੀ ਦੇਖਣ ਨੂੰ ਮਿਲੀ ਹੈ। 38 ਲੋਕਾਂ ਦੀ ਮੌਤ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ, ਜਦਕਿ 120 ਤੋਂ ਵੱਧ ਲੋਕ ਜ਼ਖਮੀ ਦੱਸੇ ਜਾ ਰਹੇ ਨੇ ਔਰ 60 ਦੇ ਕਰੀਬ ਲੋਕ ਲਾਪਤਾ ਹੋਏ ਨੇ। ਪਾਣੀ ਦਾ ਇੰਨਾ ਕੁ ਜ਼ਿਆਦਾ ਵਹਾਅ ਸੀ ਕਿ ਜਦੋਂ ਪਾਣੀ ਹੇਠਾਂ ਨੂੰ ਡਿੱਗਦਾ ਹੋਇਆ ਦਿਖਾਈ ਦੇ ਰਿਹਾ ਤਾਂ ਉਸ ਤੋਂ ਬਾਅਦ ਹਰੇਕ ਚੀਜ਼ ਨੂੰ ਮਲਬਾ ਬਣਾਉਂਦਾ ਹੋਇਆ ਪਾਣੀ ਜਿਹੜਾ ਅੱਗੇ ਵੱਧਦਾ ਜਾ ਰਿਹਾ ਹੈ। ਤਸਵੀਰਾਂ ਦਿਖਾ ਰਹੇ ਹਾਂ, ਲੋਕਾਂ ਦੀਆਂ ਗੱਡੀਆਂ ਤੇ ਪੱਥਰ ਡਿੱਗੇ ਨੇ, ਲੈਂਡਸਲਾਈਡਿੰਗ ਹੋਈ ਹੈ। ਘਰ ਜਿਹੜੇ 2-2 3-3 ਸਟੋਰੀ ਸੀ ਉਹ ਸਾਰੇ ਪਾਣੀ ਦੇ ਵਿੱਚ ਰੁੜ ਚੁੱਕੇ ਨੇ, ਢਹਿ ਢੇਰੀ ਹੋ ਚੁੱਕੇ ਨੇ, ਮਲਬਾ ਬਣ ਚੁੱਕੇ ਨੇ। ਕਈ ਲੋਕ ਜਿਹੜੇ ਘਰਾਂ ਦੇ ਵਿੱਚ ਸੀ ਉਹ ਵੀ ਪਾਣੀ ਦੇ ਵਿੱਚ ਰੁੜ ਚੁੱਕੇ ਨੇ। 38 ਲੋਕਾਂ ਦੀ ਮੌਤ ਹੋਈ ਹੈ, 60 ਲੋਕ ਉਹ ਨੇ ਜਿਹੜੇ ਅਜੇ ਲਾਪਤਾ ਨੇ ਕਿ ਪਾਣੀ ਦੇ ਨਾਲ ਹੀ ਰੁੜ ਕੇ ਅੱਗੇ ਚਲੇ ਗਏ ਜਾਂ ਕੀ ਹੈ। ਉਹਨਾਂ ਦੀ ਭਾਲ ਐਨਡੀਆਰਐਫ ਦੀਆਂ ਟੀਮਾਂ ਕਰ ਰਹੀਆਂ ਨੇ, ਰੈਸਕਿਊ ਜਾਰੀ ਹੈ, ਪਰ ਹਾਲਾਤ ਬਹੁਤ ਨਾਜ਼ੁਕ ਬਣੇ ਹੋਏ ਨੇ ਇਸ ਇਲਾਕੇ ਦੇ ਵਿੱਚ। ਇਹ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਿੰਨ ਤਿੰਨ ਸ਼ਾਟਸ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਜੋ ਹਾਲਾਤ ਮੌਕੇ ਦੇ ਹੁਣ ਬਣੇ ਹੋਏ ਨੇ। ਪਰਿਵਾਰਕ ਮੈਂਬਰਾਂ ਦੇ ਵੱਲੋਂ ਆਪੋ ਆਪਣੀ ਜੀ ਦੀ ਭਾਲ ਵੀ ਕੀਤੀ ਜਾ ਰਹੀ ਹੈ, ਸੋ ਟੀਮਾਂ ਵੀ ਲੱਗੀਆਂ ਹੋਈਆਂ ਨੇ। ਅਮਿਤ ਸ਼ਾਹ ਗ੍ਰਹਿ ਮੰਤਰੀ ਹੁਣਾਂ ਦੇ ਵੱਲੋਂ ਬਕਾਇਦਾ ਟਵੀਟ ਵੀ ਕੀਤਾ ਗਿਆ ਹੈ ਕਿ ਜੋ ਇਸ ਜਗ੍ਹਾ ਤੇ ਹੋਇਆ ਉਹ ਬਹੁਤ ਖਤਰਨਾਕ ਸੀਗਾ। ਅਸੀਂ ਪਰਿਵਾਰ ਦੇ ਨਾਲ ਹਮਦਰਦੀ ਰੱਖ ਰਹੇ ਹਾਂ ਔਰ ਸੰਭਵ ਕੋਸ਼ਿਸ਼ ਜਿਹੜੀ ਹੈ, ਹਰ ਸੰਭਵ ਕੋਸ਼ਿਸ਼ ਕੀਤੀ ਜਾਏਗੀ ਪਰਿਵਾਰਕ ਮੈਂਬਰਾਂ ਨੂੰ ਚਾਹੇ ਲੱਭਣ ਦੀ ਹੋਵੇ ਤੇ ਚਾਹੇ ਮਦਦ ਦੀ ਹੋਵੇ। ਰਸਤਿਆਂ ਦੀ ਗੱਲ ਕਰਦੇ ਹਾਂ ਤਾਂ ਰਸਤੇ ਤਬਾਹ ਹੋ ਚੁੱਕੇ ਨੇ, ਦੇਖ ਹੀ ਸਕਦੇ ਹੋ ਰਸਤਿਆਂ ਦੇ ਹੇਠੋਂ ਇੰਜ ਲੱਗਦਾ ਹੈ ਕਿ ਜਿਵੇਂ ਇੱਥੇ ਕੋਈ ਪੁਲ ਬਣਿਆ ਹੋਵੇ, ਕੋਈ ਡੈਮ ਬਣਿਆ ਹੋਵੇ। ਇਸ ਤਰੀਕੇ ਦਾ ਮੰਜ਼ਰ ਜਿਹੜਾ ਖਤਰਨਾਕ ਮੰਜ਼ਰ ਹੈ ਉਹ ਬਣ ਚੁੱਕਿਆ ਹੈ। ਐਨਡੀਆਰਐਫ ਦੀਆਂ ਟੀਮਾਂ ਨੇ ਅਲਰਟ ਜਾਰੀ ਕਰ ਦਿੱਤਾ ਗਿਆ ਇਸ ਇਲਾਕੇ ਦੇ ਵਿੱਚੋਂ ਕਿ ਸੇਫ ਜਗ੍ਹਾ ਤੇ ਚਲੇ ਜਾਣ ਲੋਕ। ਇਹ ਤਸਵੀਰਾਂ ਮੌਕੇ ਦੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। 38 ਲੋਕਾਂ ਦੀ ਮੌਤ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ, 60 ਲੋਕ ਲਾਪਤਾ ਨੇ, 120 ਤੋਂ ਜ਼ਿਆਦਾ ਲੋਕ ਜ਼ਖਮੀ ਹੋ ਚੁੱਕੇ ਨੇ। ਕਸ਼ਮੀਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਕਿਸ਼ਤਵਾੜ ਤੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਬੱਦਲ ਫਟਣ ਦੇ ਨਾਲ ਭਾਰੀ ਤਬਾਹੀ ਜਿਹੜੀ ਹੈ ਉਹ ਮਚੀ ਹੈ। ਲੋਕਾਂ ਦੇ ਘਰ ਮਲਬਾ ਬਣ ਚੁੱਕੇ ਨੇ, ਢਹਿ ਢੇਰੀ ਹੋ ਚੁੱਕੇ ਨੇ। ਦੁਕਾਨਾਂ ਜਿਹੜੀਆਂ ਸੀਗੀਆਂ, ਘਰ ਜਿਹੜੇ ਲੋਕਾਂ ਨੇ ਬਣਾਏ ਹੋਏ ਸੀ, ਸਾਰਾ ਕੁਝ ਤਬਾਹ ਹੋ ਚੁੱਕਿਆ ਹੈ। ਗੱਡੀਆਂ ਦੀ ਗੱਲ ਕਰਦੇ ਹਾਂ ਤਾਂ ਗੱਡੀਆਂ ਦੇ ਉੱਪਰ ਮਲਬਾ ਡਿੱਗਾ ਹੈ, ਲੈਂਡ ਸਲਾਈਡਿੰਗ ਹੋਈ ਹੈ, ਵੱਡੇ ਵੱਡੇ ਪੱਥਰ ਡਿੱਗੇ ਨੇ, ਸਾਰਾ ਕੁਝ ਤਬਾਹ ਹੋ ਚੁੱਕਿਆ ਹੈ। ਇੰਨੀ ਵਸੋਂ ਸੀ ਇਹਨਾਂ ਏਰੀਆ ਦੇ ਵਿੱਚ ਔਰ ਜਿਸ ਤੋਂ ਬਾਅਦ ਪਾਣੀ ਦਾ ਵਹਾਅ ਤੇਜ਼ ਹੋਇਆ, ਸਾਰਾ ਕੁਝ ਨਾਲ ਰੋੜ ਕੇ ਲੈ ਗਿਆ। ਇੰਜ ਲੱਗਦਾ ਹੈ ਕਿ ਜਿਵੇਂ ਇੱਥੇ ਕਦੀ ਘਰ ਵਸੇ ਹੀ ਨਾ ਹੋਣ, ਕਦੀ ਲੋਕ ਰਹਿਣ ਹੀ ਨਾ ਹੋਣ, ਇਸ ਤਰੀਕੇ ਦੀ ਹੁਣ ਤਸਵੀਰ ਉੱਥੇ ਬਣ ਚੁੱਕੀ ਹੈ। 38 ਲੋਕਾਂ ਦੀ ਮੌਤ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ, ਜਦਕਿ ਇਹ ਪਹਿਲਾਂ ਗਿਣਤੀ ਘੱਟ ਸੀ, 12 ਤੋਂ 15 ਦੇ ਕਰੀਬ ਸੀ, ਹੁਣ ਵੱਧ ਕੇ 38 ਦੇ ਕਰੀਬ ਹੋ ਚੁੱਕੀ ਹੈ। ਔਰ ਨਾਲ ਹੀ ਤੁਹਾਨੂੰ ਦੱਸ ਦਈਏ 120 ਤੋਂ ਵੱਧ ਲੋਕ ਜ਼ਖਮੀ ਦੱਸੇ ਜਾ ਰਹੇ ਨੇ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ, ਜਦਕਿ 60 ਦੇ ਕਰੀਬ ਲੋਕ ਲਾਪਤਾ ਨੇ ਜਿਨ੍ਹਾਂ ਦੀ ਅਜੇ ਵੀ ਭਾਲ ਕੀਤੀ ਜਾ ਰਹੀ ਹੈ ਔਰ ਐਨਡੀਆਰਐਫ ਦੀਆਂ ਟੀਮਾਂ ਲੱਗੀਆਂ ਹੋਈਆਂ ਨੇ। ਇੱਥੇ ਹੀ ਤੁਹਾਨੂੰ ਦੱਸ ਦਈਏ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਹੁਣਾਂ ਦੇ ਵੱਲੋਂ ਵੀ ਟਵੀਟ ਕਰਕੇ ਇਹ ਭਰੋਸਾ ਜਤਾਇਆ ਗਿਆ ਹੈ ਕਿ ਜੋ ਬਣਦੀ ਮਦਦ ਹੈ ਪਰਿਵਾਰਾਂ ਨੂੰ ਦਿੱਤੀ ਜਾਏਗੀ ਔਰ ਪ੍ਰਸ਼ਾਸਨ ਲੱਗਾ ਹੋਇਆ ਹੈ, ਜਲਦੀ ਤੋਂ ਜਲਦੀ ਇਸ ਚੀਜ਼ ਦਾ ਹੱਲ ਕੀਤਾ ਜਾਏਗਾ। ਭਾਲ ਜਾਰੀ ਹੈ, ਐਨਡੀਆਰਐਫ ਦੀਆਂ ਟੀਮਾਂ ਤੇ ਸਥਾਨਕ ਪ੍ਰਸ਼ਾਸਨ ਲੱਗਿਆ ਹੋਇਆ ਹੈ। ਪਰ ਤਸਵੀਰਾਂ ਬਹੁਤ ਖਤਰਨਾਕ ਨੇ, ਬੱਦਲ ਫਟੇ ਨੇ ਕਿਸ਼ਤਵਾੜ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਭਿਆਨਕ ਤਬਾਹੀ ਦੇਖਣ ਨੂੰ ਮਿਲੀ ਹੈ। 38 ਲੋਕਾਂ ਦੀ ਮੌਤ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ, ਜਦਕਿ 120 ਤੋਂ ਵੱਧ ਲੋਕ ਜ਼ਖਮੀ ਦੱਸੇ ਜਾ ਰਹੇ ਨੇ ਔਰ 60 ਦੇ ਕਰੀਬ ਲੋਕ ਲਾਪਤਾ ਹੋਏ ਨੇ। ਪਾਣੀ ਦਾ ਇੰਨਾ ਕੁ ਜ਼ਿਆਦਾ ਵਹਾਅ ਸੀ ਕਿ ਜਦੋਂ ਪਾਣੀ ਹੇਠਾਂ ਨੂੰ ਡਿੱਗਦਾ ਹੋਇਆ ਦਿਖਾਈ ਦੇ ਰਿਹਾ ਤਾਂ ਉਸ ਤੋਂ ਬਾਅਦ ਹਰੇਕ ਚੀਜ਼ ਨੂੰ ਮਲਬਾ ਬਣਾਉਂਦਾ ਹੋਇਆ ਪਾਣੀ ਜਿਹੜਾ ਅੱਗੇ ਵੱਧਦਾ ਜਾ ਰਿਹਾ ਹੈ। ਤਸਵੀਰਾਂ ਦਿਖਾ ਰਹੇ ਹਾਂ, ਲੋਕਾਂ ਦੀਆਂ ਗੱਡੀਆਂ ਤੇ ਪੱਥਰ ਡਿੱਗੇ ਨੇ, ਲੈਂਡਸਲਾਈਡਿੰਗ ਹੋਈ ਹੈ। ਘਰ ਜਿਹੜੇ 2-2 3-3 ਸਟੋਰੀ ਸੀ ਉਹ ਸਾਰੇ ਪਾਣੀ ਦੇ ਵਿੱਚ ਰੁੜ ਚੁੱਕੇ ਨੇ, ਢਹਿ ਢੇਰੀ ਹੋ ਚੁੱਕੇ ਨੇ, ਮਲਬਾ ਬਣ ਚੁੱਕੇ ਨੇ। ਕਈ ਲੋਕ ਜਿਹੜੇ ਘਰਾਂ ਦੇ ਵਿੱਚ ਸੀ ਉਹ ਵੀ ਪਾਣੀ ਦੇ ਵਿੱਚ ਰੁੜ ਚੁੱਕੇ ਨੇ। 38 ਲੋਕਾਂ ਦੀ ਮੌਤ ਹੋਈ ਹੈ, 60 ਲੋਕ ਉਹ ਨੇ ਜਿਹੜੇ ਅਜੇ ਲਾਪਤਾ ਨੇ ਕਿ ਪਾਣੀ ਦੇ ਨਾਲ ਹੀ ਰੁੜ ਕੇ ਅੱਗੇ ਚਲੇ ਗਏ ਜਾਂ ਕੀ ਹੈ ਉਹਨਾਂ ਦੀ ਭਾਲ।